Ajit Web T V ਦੇਖ ਰਹੇ ਦਰਸ਼ਕਾਂ ਨੂੰ ਮਨਪ੍ਰੀਤ ਸਿੰਘ ਬੱਧਨੀ ਕਲਾਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਰਤਾਨੀਆ ਦੇ ਵਿੱਚ ਚੋਣਾਂ ਨੂੰ ਲੈ ਕੇ ਮਾਹੌਲ ਕਾਫੀ ਭਖ ਚੁੱਕਿਆ ਤੇ ਇਸ ਵਾਰ ਸਲੋ ਹਲਕੇ ਤੋਂ ਲੇਬਰ ਪਾਰਟੀ ਦੇ ਉਮੀਦਵਾਰ Tanmanjeet Singh Dhesi ਨੇ ਅ, ਅੱਜ ਆਪਣੀ ਚੋਣ ਮੁਹਿੰਮ ਦਾ ਆਗਾਜ਼ ਕੀਤਾ ਤੇ ਇਸ ਅ, ਚੋਣ ਮੁਹਿੰਮ ਦੀ ਸ਼ੁਰੂਆਤ ਕਰਨ ਦੇ ਲਈ ਵਿ- ਖਾਸ ਤੌਰ ਦੇ ਉੱਤੇ ਲੰਡਨ ਦੇ ਮੇਅਰ ਸਦੀਕ ਖਾਨ ਇੱਥੇ ਪਹੁੰਚੇ ਨੇ, ਵਾਜਿਦ ਖਾਨ ਲਾਰਡ ਜਿਹੜੇ ਇੱਥੇ ਪਹੁੰਚੇ ਨੇ, ਜੌਨ ਮੈਕਡੋਨਲਡ ਇੱਥੇ ਪਹੁੰਚੇ ਨੇ, ਸੀਮਾ ਮਲਹੋਤਰਾ ਸਮੇਤ ਬਹੁਤ ਸਾਰੀਆਂ ਜਿਹੜੀਆਂ ਸਲੋ ਹਲਕੇ ਦੀਆਂ ਉੱਘੀਆਂ ਸ਼ਖਸੀਅਤਾਂ, ਅ, ਧਾਰਮਿਕ, ਰਾਜਨੀਤਿਕ ਤੇ ਸਮਾਜਿਕ ਸੰਸਥਾਵਾਂ ਦੇ ਨਾਲ ਜੁੜੇ ਹੋਏ ਲੋਕ ਜਿਹੜੇ ਆ ਉਹ ਇੱਥੇ ਪਹੁੰਚੇ ਨੇ। ਤੇ ਆਓ ਵੇਖਦੇ ਹਾਂ Tanmanjeet Singh Dhesi ਦੀ ਚੋਣ ਮੁਹਿੰਮ ਦੇ ਆਗਾਜ਼ ਦਾ ਜਿਹੜਾ ਵਿਸ਼ੇਸ਼ ਸਮਾਗਮ।
One, two, three.
ਅੱਜ Tanmanjeet Singh Dhesi ਦੇ ਹੱਕ ਦੇ ਵਿੱਚ ਇੱਕ ਵੱਡਾ ਇਕੱਠ ਜਿਹੜਾ ਹੋਇਆ, ਅੱਜ ਇਹਨਾਂ ਦੀ ਜਿਹੜੀ ਚੋਣ ਮੁਹਿੰਮ ਦਾ ਆਗਾਜ਼ ਹੋਇਆ ਲੰਡਨ ਦੇ ਮੇਅਰ ਸਦੀਕ ਖਾਨ ਨੇ ਕੀਤਾ। ਅ, ਤਨਮਨਜੀਤ, ਕੀ ਕਹੋਗੇ ਅੱਜ ਜਿਹੜਾ ਇਕੱਠ ਆ ਉਹਦੇ ਨਾਲ ਅ, ਜਿਹੜੀ ਆ ਉਹ ਚੰਗਾ ਹੁੰਗਾਰਾ ਮਿਲਦੇ ਨਾਲ ਥੋੜ੍ਹੀ ਜਿਹੜਾ ਮਨ ਨੂੰ ਤਸੱਲੀ ਹੁੰਦੀ ਹੈ?
ਦੇਖੋ, ਮੈਂ ਬੇਹੱਦ ਸ਼ੁਕਰਗੁਜ਼ਾਰ ਹਾਂ ਕਿ ਆਪਾਂ ਦੇਖਿਆ ਕਿ ਤਕਰੀਬਨ ਇੱਕ ਹਜ਼ਾਰ ਲੋਕੀ ਜਿਹੜੇ ਇੱਥੇ ਇਕੱਠ ਦੇ ਵਿੱਚ ਆਏ। ਬਹੁਤ ਸਾਰੇ ਲੋਕੀ ਇਹ ਪਿਛਲੇ ਦੋ ਤਿੰਨ ਘੰਟਿਆਂ ਤੋਂ ਇੱਥੇ ਬੈਠੇ ਸੀ। ਇੱਥੇ ਆਪ- ਸਾਰਿਆਂ ਨੇ ਜਿਹੜਾ ਆਪਣਾ ਸਾਥ ਮੈਨੂੰ ਬਖਸ਼ਿਆ, ਤੁਹਾਡੇ ਤੋਂ ਬਗੈਰ ਮੈਂ ਕੁਛ ਨਹੀਂ ਗਾ। ਮੈਂ ਉਚੇਚੇ ਤੌਰ 'ਤੇ ਧੰਨਵਾਦ ਕਰਨਾ ਚਾਹੁੰਦਾ ਹਾਂ ਜਿਹੜੇ ਸਾਡੇ ਲੰਡਨ ਦੇ ਮੇਅਰ ਨੇ ਸਦੀਕ ਖਾਨ ਸਾਹਿਬ, ਇਸ ਦੇ ਨਾਲ ਨਾਲ ਸਾਡੇ ਸਾਬਕਾ ਸ਼ੈਡੋ ਚਾਂਸਲਰ ਜੌਨ ਮੈਕਡੋਨਲਡ ਜੋ ਵੀ ਇੱਥੇ ਉਚੇਚੇ ਤੌਰ 'ਤੇ ਪਹੁੰਚੇ ਸੀ, ਸੀਮਾ ਮਲਹੋਤਰਾ ਜੀ ਜਿਹੜੇ ਸ਼ੈਡੋ ਮਿਨਿਸਟਰ ਨੇ ਉਹ ਵੀ ਇੱਥੇ ਆਏ ਸੀ। ਇਹਨਾਂ ਦੇ ਨਾਲ ਨਾਲ ਲੋਰਡ ਵਾਜਿਦ ਖਾਨ ਜਿਹੜੇ ਆਪਣੇ ਉੱਧਰੋਂ ਬਰਨਲੀ ਤੋਂ ਦੋ ਸੌ ਮੀਲ ਤੋਂ ਵੱਧ ਤੁਰ ਕੇ ਇੱਥੇ ਆਏ ਸੀ, ਕਿਉਂਕਿ ਉਹ ਚਾਹੁੰਦੇ ਸੀ ਵੀ ਆਪਾਂ ਇੱਕ ਜਿਹੜਾ ਸੁਨ ਜੋ ਮੈਂ ਜਿਹੜੀ ਮਹਿਕ ਇੱਕ ਗ- ਗੁਲਦਸਤੇ ਦੀ ਹੁੰਦੀ ਆ ਕਿ ਰਲਿਆ ਮਿਲਿਆ ਇੱਥੇ ਭਾਈਚਾਰਾ ਜਿਹੜਾ ਸਾਡਾ ਹੈਗਾ ਆ, ਵੀ ਜਿੱਥੇ ਨਾ ਸਿਰਫ ਸਿੱਖ, ਹਿੰਦੂ, ਮੁਸਲਿਮ, ਈਸਾਈ ਸਾਰੇ ਰਲ ਮਿਲ ਕੇ ਰਹਿੰਦੇ ਨੇ। ਸੋ ਉਹ ਪੈਗਾਮ ਉਹਨਾਂ ਆਪਾਂ ਮੁੱਖ ਬੁਲਾਰਿਆਂ ਤੋਂ ਵੀ ਦੇਖਿਆ। ਇੱਥੇ ਆਪਾਂ ਜਿਹੜਾ ਇਕੱਠ ਵੀ ਸੀਗਾ, ਇਹਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਹਰ ਵਰਗ ਦੇ ਲੋਕ ਸੀ।
ਹਰ ਵਰਗ ਦੇ ਲੋਕ।
ਸਲੋ ਤੋਂ ਚਾਹੇ ਕੋਈ ਗੋਰਾ ਆ, ਕਾਲਾ ਆ, ਈਸਾਈ ਆ, ਕੋਈ ਮੁਸਲਿਮ ਆ, ਕੋਈ ਸਿੱਖ ਆ, ਕੋਈ ਹਿੰਦੂ ਆ, ਬੋਧੀ ਆ, ਹਰ ਜਿਹੜਾ ਭਾਈਚਾਰਾ ਇੱਥੇ ਇਕੱਠਾ ਹੋਇਆ ਸੀ। ਇਹੀ ਲੇਬਰ ਪਾਰਟੀ ਦੀ ਖਾਸੀਅਤ ਹੈ, ਇਹੀ ਇਸ ਨਾਚੀਜ਼ ਦੀ ਖਾਸੀਅਤ ਹੈ। ਸੋ ਮੇਰਾ ਜਿਹੜਾ ਫਰਜ਼ ਬਣਦਾ ਹੈ ਕਿ ਸਲੋ ਨਗਰ ਨਿਵਾਸੀਆਂ ਲਈ ਅੱਗੇ ਤੋਂ ਵੀ ਆਪਾਂ ਚਾਹੁੰਦੇ ਹਾਂ ਕਿ ਇੱਕ ਲੇਬਰ ਸਰਕਾਰ ਰੱਬ ਦੀ ਮਿਹਰ ਨਾਲ ਇੱਥੇ ਆਉਣੀ ਚਾਹੀਦੀ ਆ। ਲੋਕੀ ਅੱਕ ਗਏ ਨੇ ਚੌਦਾਂ ਸਾਲਾਂ ਬਾਅਦ, ਉਹ ਚਾਹੁੰਦੇ ਨੇ ਬਦਲਾਓ। ਤਾਂ ਮੈਨੂੰ ਪਤਾ ਸਲੋ ਦੇ ਲੋਕ ਵੀ ਇਹੀ ਚਾਹੁੰਦੇ ਨੇ ਕਿ ਉਸ ਸਰਕਾਰ ਦੇ ਵਿੱਚ ਇੱਕ ਬੁਲੰਦ ਆਵਾਜ਼ ਆਪਾਂ ਨੂੰ ਚਾਹੀਦੀ ਆ ਜਿਹੜਾ ਸਲੋ ਦੇ ਹੱਕਾਂ ਲਈ, ਸਲੋ ਨੂੰ ਵੱਧ ਸਹੂਲਤਾਂ, ਸਲੋ ਲਈ ਵੱਧ ਜਿਹੜਾ ਪੂੰਜੀ ਨਿਵੇਸ਼, ਜਿਹੜਾ ਇਨਵੈਸਟਮੈਂਟ ਆ, ਉਹ ਇੱਥੇ ਸਲੋ ਦੇ ਵਿੱਚ ਆਵੇ। ਉਹ ਤਾਂ ਹੀ ਹੋ ਸਕਦਾ ਜੇ ਆਪਾਂ ਨਜ਼ਰਅੰਦਾਜ਼ ਨਾ ਹੋਵਾਂਗੇ। ਪਿਛਲੇ ਚੌਦਾਂ ਸਾਲਾਂ ਤੋਂ ਇੱਥੇ ਕੰਜ਼ਰਵੇਟਿਵ ਸਰਕਾਰ ਨੇ ਸਲੋ ਨੂੰ ਨਜ਼ਰਅੰਦਾਜ਼ ਕੀਤਾ ਆ। ਸੋ ਇਹ ਕੰਮ ਮੇਰਾ ਫਰਜ਼ ਬਣਦਾ ਆ ਕਿ ਆਪਾਂ ਉਸ ਕੰਮ ਨੂੰ ਰੋਕ ਕੇ ਦੇ ਜੋ ਨਾ ਦੇਸ਼ ਵੀ ਤਰੱਕੀ ਜਾਵੇ, ਪਰ ਸਾਡਾ ਜਿਹੜਾ ਸਲੋ ਸ਼ਹਿਰ ਆ ਤੇ ਸਲੋ ਦੇ ਨਾਗਰਿਕ, ਉਹ ਵੀ ਤਰੱਕੀ ਦੇ ਰਸਤੇ ਵੱਲ ਨੂੰ ਜਾਣ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਟਾਈਮ ਦਿੱਤਾ।
ਮਿਹਰਬਾਨੀ ਜੀ, ਮਿਹਰ- ਮਿਹਰਬਾਨੀ ਜੀ।
Thank you very much.
ਅੱਜ ਦੇ ਇਸ ਪ੍ਰੋਗਰਾਮ ਨੇ ਸਾਬਤ ਕਰਤਾ ਕਿ ਜਿਹੜੀ ਸਲੋ ਦੀ ਕਮਿਊਨਿਟੀ ਹੈ, ਸਾਰੀ ਇਕੱਠੀ ਹੈ ਔਰ ਜਿੰਨੇ ਸਲੋ ਦੇ ਲੇਬਰ ਪਾਰਟੀ ਦੇ ਮੈਂਬਰ ਨੇ, ਉਹ ਟੈਨ ਢੇਸੀ ਨਾਲ ਸੌ ਪਰਸੈਂਟ ਸਪੋਰਟ ਕਰਨਗੇ ਔਰ ਮੈਨੂੰ ਪੂਰਾ ਯਕੀਨ ਹੈਗਾ ਕਿ ਤਨਮਨ ਢੇਸੀ ਪਹਿਲੇ ਨਾਲੋਂ ਵੀ ਜ਼ਿਆਦਾ ਮੈਜੋਰਟੀ ਨਾਲ ਇੱਥੇ ਜਿੱਤੂਗੇ। ਇਹ ਮੈਨੂੰ ਅੱਜ ਦੇ ਫੰਕਸ਼ਨ ਤੋਂ ਆ ਕੇ ਇੱਥੇ ਮਹਿਸੂਸ ਹੋਇਆ ਜੀ।
ਤੇ ਤੁਹਾਨੂੰ ਜਿੱਦਾਂ ਸਾਰਿਆਂ ਨੂੰ ਪਤਾ ਵੀ ਉਹ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ ਜੋ ਜਿਹੜੀਆਂ ਉਹਨਾਂ ਨੇ ਸਲੋ ਦੀਆਂ ਸੇਵਾਵਾਂ ਕੀਤੀਆਂ, ਖਾਸ ਕਰਕੇ ਉਹਨਾਂ ਨੇ ਹਰ ਕੋਈ ਜੋ ਵੀ ਕਮਿਊਨਿਟੀ ਦੇ ਪ੍ਰੋਜੈਕਟ ਸੀਗੇ, ਸਾਰਿਆਂ ਦੇ ਵਿੱਚ ਉਹਨਾਂ ਨੇ ਲੀਡ ਲਈ ਆ। ਤੇ ਸਾਨੂੰ ਇਹ ਵੀ ਮਾਣ ਵਾਲੀ ਗੱਲ ਹੈ ਕਿ ਸਾਡੇ ਸਿੱਖਾਂ ਲਈ ਉਹ first turban M P, member of parliament, ਤੋਂ ਸਾਨੂੰ ਹਮੇਸ਼ਾ ਮਾਣ ਰਹੂਗਾ ਉਹਨਾਂ ਦੇ ਉੱਤੇ। ਤੇ ਅਸੀਂ ਚਾਹੁੰਦੇ ਹਾਂ ਸਾਰੇ ਸਲੋ ਦੀਆਂ ਸੰਗਤਾਂ ਨੂੰ, ਸਾਰੇ ਰੈਜ਼ੀਡੈਂਟਸ ਨੂੰ, ਉਹ ਜਿ- ਜਿਹਨਾਂ ਦੇ ਕੰਮ ਆ ਢੇਸੀ ਸਾਹਿਬ ਦੇ, ਉਹਨਾਂ ਨੂੰ ਦੇਖ ਕੇ ਇਹਨਾਂ ਨੂੰ ਫਿਰ ਇੱਕ ਵਾਰੀ ਪੰਜਾਂ ਸਾਲਾਂ ਲਈ ਮੌਕਾ ਦਿੱਤਾ ਜਾਵੇ, ਤਾਂ ਕਿ ਜੋ ਸਾਡੀ ਲੇਬਰ ਦੀ ਸਰਕਾਰ ਬਣਨ ਜਾ ਰਹੀ ਹੈ, ਉਹਦੇ ਵਿੱਚ ਇਹ ਮਿਨਿਸਟਰ ਦੀ ਤੌਰ ਤੇ ਵਿਚਰਨ। ਧੰਨਵਾਦ ਜੀ।
ਜੋ ਐਮਪੀ ਹੁੰਦਾ, ਉਹ ਸਾਰਿਆਂ ਦਾ ਸਾਂਝਾ ਹੁੰਦਾ, ਕਿਉਂਕਿ ਉਹ ਇਕੱਲੇ ਸਿੱਖਾਂ ਦਾ ਨਹੀਂ ਜਾਂ ਉਹ ਇਕੱਲੇ ਹਿੰਦੂਆਂ ਦਾ ਨਹੀਂ। ਉਹਨੇ ਉਸੇ ਤਰ੍ਹਾਂ ਹੀ ਕੰਮ ਕੀਤਾ। ਜਦੋਂ ਵੀ ਕਿਸੇ ਕੌਮ ਦੀ ਗੱਲ, ਧਰਮ ਦੀ ਗੱਲ ਆਈ ਆ, ਉਹਨੇ ਪਾਰਲੀਮੈਂਟ 'ਚ ਉਹ ਗੱਲ ਉਠਾਈ ਆ। ਇਸ ਕਰਕੇ ਉਹ ਇਸ ਕੰਮ ਦੇ ਲਾਇਕ ਆ, ਪੜ੍ਹਿਆ ਲਿਖਿਆ। ਮੈਂ ਸਾਰੀਆਂ ਕਮਿਊਨਿਟੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਉਹਨੂੰ ਵੋਟ ਪਾ ਕੇ ਫੇਰ ਅੱਗੇ ਅੰਗ ਕਾਮਯਾਬ ਕਰੋ, ਅੱਗੇ ਅੰਗ ਤੁਹਾਡੇ ਪਾਰਲੀਮੈਂਟ ਵਿੱਚ ਵੀ ਮੁੱਦੇ ਉਠਾਵੇ ਤੇ ਤੁਹਾਡੇ ਲਈ ਕੰਮ ਕਰੇ।
ਤੇ ਅਸੀਂ ਵੀ ਬਾਰਾਂ ਤੇਰਾਂ ਘੰਟੇ ਰੋਜ਼ ਡੋਰ ਨੌਕਿੰਗ ਕਰਦੇ ਹਾਂ। ਹੋਪਫੁਲੀ ਐਵਰੀਥਿੰਗ ਅੰਡਰ ਕੰਟਰੋਲ ਲੱਗ ਰਿਹਾ।
ਇਲੈਕਸ਼ਨਾਂ ਸਡਨਲੀ ਇਹਨਾਂ ਨੇ ਅਨਾਉਂਸ ਕਰ ਦਿੱਤੀਆਂ ਨੇ, ਇਹ ਤੇ ਇਹਨਾਂ ਦੀ ਪੋਲਿਟਿਕਸ ਜਾਣੇ, ਪਰ ਇਸ ਵੇਲੇ ਲੇਬਰ ਪਾਰਟੀ ਸਭ ਤੋਂ ਅੱਗੇ ਜਾ ਰਹੀ ਹੈ, ਕਿਉਂਕਿ ਅਸੀਂ ਰੋਜ਼ ਨੋਕਿੰਗ ਕਰਦੇ ਹਾਂ ਆਪਣੇ ਏਰੀਆ ਦੇ ਵਿੱਚ, ਆਈਜ਼ਲਵਰਥ, ਬ੍ਰੈਂਟਫੋਰਡ, ਹੰਸਲੋ, ਫੈਲਥਮ, ਤੇ ਇੱਥੇ ਦਾ ਇਕੱਠ ਵੇਖ ਕੇ ਤੇ ਹੋਰ ਵੀ ਖੁਸ਼ੀ ਹੋਈ ਹੈ ਵੀ ਬ- ਇੱਥੇ ਤੇ ਬਹਿ ਬਹਿ ਹੋ ਗਈ, ਸਾਰੇ ਲੋਕੀ ਆਪਣੇ ਹੁੰਮ ਹੁਮਾ ਕੇ ਬੈਠੇ ਹੋਏ ਨੇ। ਇਦਾਂ ਦਾ ਕਿਸੇ ਨੇ ਵੀ ਲਾਂਚ ਨਹੀਂ ਕੀਤੀ ਆਪਣੀ ਪਾਰਟੀ ਸਭ ਜਿਹੜੇ ਇਲਾਕੇ 'ਚ ਮੈਂ ਗਿਆ।
ਇਹ ਸੀ Tanmanjeet Singh Dhesi ਦੀ ਚੋਣ ਮੁਹਿੰਮ ਦੇ ਆਗਾਜ਼ ਦੇ ਸੰਬੰਧ ਵਿੱਚ ਕਰਵਾਏ ਗਏ ਸਮਾਰੋਹ ਦੀਆਂ ਮੁੱਖ ਝਲਕੀਆਂ। ਹੁਣ ਦਿਓ ਮਨਪ੍ਰੀਤ ਸਿੰਘ ਬਦਨੀ ਕਲਾਂ ਨੂੰ ਇਜਾਜ਼ਤ। ਤੁਸੀਂ ਵੇਖਦੇ ਰਹੋ Ajit Web ਟੀਵੀ। ਬਹੁਤ ਬਹੁਤ ਧੰਨਵਾਦ।